ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਪਰਮਾਤਮਾ ਕਰੇ ਸਾਰੇ ਠੀਕ ਹੀ ਹੋਵੋਗੇ। ਤੇ ਆਪਾਂ ਅੱਜ ਨਵਾਂ ਬਲੌਗ ਬਣਾਉਣ ਲੱਗੇ ਆ। ਆਪਾਂ ਚੱਲੇ ਸੀਗੇ ਆਪਣੇ ਇੱਥੇ ਸਰੀ ਗੁਰਦੁਆਰਾ ਸਾਹਿਬ ਦੇ ਵਿੱਚ ਨਗਰ ਕੀਰਤਨ, ਸਕਾਟ ਰੋਡ 72 ਗੁਰੂ ਨਾਨਕ ਦਰਬਾਰ ਦੇ ਵਿੱਚ, ਉੱਥੇ ਨਗਰ ਕੀਰਤਨ ਸਾਹਿਬ ਆ। ਚੱਲਦੇ ਹਾਂ ਤੇ ਦਿਖਾਉਣੇ ਆ ਤੁਹਾਨੂੰ ਨਗਰ ਕੀਰਤਨ ਸਾਹਿਬ। ਜੁੜੇ ਰਹੋ, ਸਾਰਾ ਬਲੌਗ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਕਾਰ ਆਪਾਂ ਕਰਤੀ ਆ ਪਾਰਕ ਤੇ ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਵੱਲ ਨੂੰ ਤੁਰ ਕੇ। ਕਾਰਾਂ ਦੂਰ ਪਾਰਕ ਕਰਕੇ ਆਉਣੀਆਂ ਪੈਂਦੀਆਂ ਕਿਉਂਕਿ ਸਾਰਾ ਇਹ ਰਸਤਾ ਬੰਦ ਹੁੰਦਾ ਵਾ, ਫਿਰ ਇੱਥੇ ਆਪਾਂ ਕਾਰ ਨਹੀਂ ਲੈ ਕੇ ਆ ਸਕਦੇ। ਸੋ ਉਹਦੇ ਕਰਕੇ ਆਪਾਂ ਕਾਰ ਪਾਰਕ ਕਰਕੇ ਆ ਗਏ ਆ ਤੇ ਹੁਣ ਆਪਾਂ ਜਾ ਰਹੇ ਹਾਂ ਵਾਕ ਕਰਕੇ ਗੁਰਦੁਆਰਾ ਸਾਹਿਬ। ਸਾਰੇ ਜਾਣੇ ਜਾ ਰਹੇ ਆ, ਦੇਖੋ।
ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ। ਵਾਹਿਗੁਰੂ।
ਕਹਿ ਕਬੀਰ ਰਾਜਾ ਰਾਮ ਨ ਛੋਡੋ, ਸਗਲ ਊਚ ਤੇ ਊਚਾ। ਸਗਲ ਊਚ ਤੇ ਊਚਾ। ਸਗਲ ਜਗ ਮਗ ਛਾਡ ਰੇ ਮਨ ਬਉਰਾ ਬਉਰਾ। ਅਬ ਤੋ ਜਰੈ ਮਰੈ ਸਿਧ ਪਾਈਐ।
ਅਬ ਤੋ ਕਰੇ ਡਗਮਗ, ਛਾਡ ਰੇ ਮਨ ਬਉਰਾ, ਛਾਡ ਰੇ ਮਨ ਬਉਰਾ, ਛਾਡ ਰੇ ਮਨ ਬਉਰਾ, ਬਉਰਾ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ।
ਅਸੀਂ ਡਰੋਨ ਦੇ ਸ਼ਾਟ ਵੀ ਲੈ ਰਹੇ ਹਾਂ ਕੁਛ। ਅਸੀਂ ਡਰੋਨ ਲਿਆਂਦਾ ਗਾ ਤੇ ਇੱਥੋਂ ਅਸੀਂ ਉਹ ਵੀ ਵਿੱਚ ਐਡ ਕਰਾਂਗੇ। ਦੇਖਿਓ ਤੁਸੀਂ ਸਾਰੀ ਵੀਡੀਓ, ਡਰੋਨ ਦੇ ਸ਼ਾਟ ਵੀ ਐਡ ਕੀਤੇ ਜਾਣਗੇ ਵਿੱਚ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ।
ਜਾ ਕੋ ਪ੍ਰੇਮ ਖੇਲਣ ਕਾ ਚਾਉ, ਸਿਰ ਪਰ ਤਲੀ ਗਲੀ ਮੇਰੀ
ਆਓ ਜੀ, ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਪਾਵਨ ਸਵਾਰੀ, ਪੰਜ ਪਿਆਰੇ ਸਾਹਿਬਾਨ, ਨਿਸ਼ਾਨ ਸਾਹਿਬ ਵਾਲੇ ਸਿੰਘ, ਆਪ ਗੁਰੂ ਕੀਆਂ ਸੰਗਤਾਂ, ਆਪਾਂ ਨਗਰ ਕੀਰਤਨ ਦੇ ਅੰਦਰ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰ ਰਹੇ ਹਾਂ। ਸਤਿਗੁਰੂ ਸਾਰਿਆਂ ਦੀਆਂ ਅਰਦਾਸਾਂ, ਭਾਵਨਾਵਾਂ, ਜੋ ਮਨ ਦੀਆਂ ਮਨੋਕਾਮਨਾ ਪੂਰੀਆਂ ਕਰੇ। ਬੇਅੰਤ ਮਾਣ ਮਾਇਆ ਦੇ ਰੂਪ ਅੰਦਰ ਸਾਡੀਆਂ ਭੈਣਾਂ ਵੱਲੋਂ, ਵੀਰਾਂ ਵੱਲੋਂ ਇਤਿਹਾਸ ਨੂੰ ਮੱਥਾ ਟੇਕਿਆ ਗਿਆ ਹੈ। ਮੈਂ ਅਰਦਾਸ ਕਰਦਾ, ਸਤਿਗੁਰੂ ਪਾਤਸ਼ਾਹ ਪਰਿਵਾਰਾਂ ਵਿੱਚ ਚੜ੍ਹਦੀ ਕਲਾ ਰੱਖੇ। ਆਓ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ, ਉਹਨਾਂ ਦਾ ਇੱਕ ਉਹ ਮਜਮਾ ਲਿਖਿਆ ਹੋਇਆ ਵਿਦਵਾਨ ਵੱਲੋਂ ਵੀ ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਦੋ ਤਲਵਾਰਾਂ ਧਾਰਨ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਬਿਰਾਜਮਾਨ ਸਨ, ਉਦੋਂ ਕਿਹੋ ਜਿਹਾ ਦ੍ਰਿਸ਼ ਸੀ ਮੇਰੇ ਹਜ਼ੂਰ ਦਾ।
ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ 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 ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ
ਜੀ ਮੀਰੀ ਪੀਰੀ ਵਾਲੇ ਦਾਤਾ ਸ਼੍ਰੀ ਗੁਰੂ ਹਰਗੋਬਿੰਦ, ਮੀਰੀ ਪੀਰੀ ਵਾਲੇ ਦਾਤਾ ਸ਼੍ਰੀ ਗੁਰੂ ਹਰਗੋਬਿੰਦ, ਆਪ ਗੁਰੂ ਨਾਨਕ ਸਹਿਕਾਰ ਛੇਵੇਂ ਪਾਤਸ਼ਾਹ, ਆਪ ਗੁਰੂ ਨਾਨਕ ਸਹਿਕਾਰ ਛੇਵੇਂ ਪਾਤਸ਼ਾਹ, ਮੀਰੀ ਪੀਰੀ ਵਾਲੇ ਦਾਤਾ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 Waheguru
Waheguru Waheguru Waheguru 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 Waheguru
Waheguru Waheguru Waheguru.
ਹੁੰਦਾ ਸਾਧ ਸੰਗਤ ਜੀ, ਲੰਗਰ ਛਕ ਲਿਆ ਤੇ ਦੂਸਰੇ ਪੜਾਅ ਦੇ ਅੱਗੇ ਚੱਲ ਕੇ ਫੇਰ ਲੰਗਰ ਲੱਗਾ ਹੋਇਆ, ਆਪਾਂ ਫੇਰ ਉੱਥੋਂ ਛਕ ਲਾਂਗੇ ਤੇ ਦਿਹਾੜੀ ਵਧੀਆ ਲੰਘ ਜੂ। ਇਹ ਇਸ ਕਰਕੇ ਨਹੀਂ ਪਿਆਰਿਓ, ਇਹਦਾ ਕਾਰਨ ਕੀ ਹੈ? ਇਹ ਨਗਰ ਕੀਰਤਨ ਤੁਹਾਡਾ ਇੱਕ ਪ੍ਰਦਰਸ਼ਨ ਹੈ, ਤੁਸੀਂ ਇੱਕ ਪ੍ਰਦਰਸ਼ਨ ਕਰ ਰਹੇ ਹੋ ਕਿ ਕੌਮ ਹਜੇ ਜਿਉਂਦੀ ਹੈ, ਕੌਮ ਖਤਮ ਨਹੀਂ ਹੋਈ। ਇਹ ਕੌਮਾਂ ਕਦੀ, ਜਿਹੜੀ ਸਿੱਖ ਕੌਮ ਹੈ ਨਾ, ਜਿਹੜੀ ਤਲਵਾਰ ਦੀ ਧਾਰ ਚੋਂ ਪੈਦਾ ਹੋਈ ਕੌਮ, ਇਹ ਕਦੀ ਤਲਵਾਰਾਂ ਦੇ ਨਾਲ, ਇਹ ਟੈਂਕਾਂ ਤੇ ਤੋਪਾਂ ਦੇ ਨਾਲ ਕਦੀ ਖਤਮ ਨਹੀਂ ਹੋ ਸਕਦੀ। ਤੁਸੀਂ ਮਰ ਜੀਵੜੇ ਯੋਧੇ ਇਸ ਗੱਲ ਦਾ ਸਬੂਤ ਦੇ ਰਹੇ ਹੋ, ਪ੍ਰਦਰਸ਼ਨ ਕਰ ਰਹੇ ਹੋ ਔਰ ਸਰਕਾਰਾਂ ਦੇ ਉਹ ਭੁੱਬਲ ਕੰਨੀਆਂ ਸਰਕਾਰਾਂ ਨੂੰ ਜਗਾਉਣ ਦਾ ਯਤਨ ਕਰਦੇ ਹੋ ਕਿ ਤੁਸੀਂ ਚਾਹੁੰਦੇ ਹੋ ਕਿ ਅਸੀਂ ਗੋਲੀਆਂ ਮਾਰ-ਮਾਰ ਕੇ ਇਹਨਾਂ ਨੂੰ ਖਤਮ ਕਰ ਲਵਾਂਗੇ, ਇਹਨਾਂ ਨੂੰ ਮੁਕਾ ਲਵਾਂਗੇ। ਨਹੀਂ ਪਿਆਰਿਓ, ਇਹ ਤੁਹਾਡਾ ਇਹ ਸਬੂਤ ਹੈ, ਤੁਸੀਂ ਇਸ ਗੱਲ ਨੂੰ ਸਾਬਤ ਕਰ ਰਹੇ।
ਝੂਠ ਕਹਿਆ ਦੇਨ ਤੋਹਿ ਸੁਨਾਈ, ਮਹਾਰਾਜ ਰਾਜਨ ਕੇ ਰਾਈ। ਮਹਾਰਾਜ, ਮਹਾਰਾਜ। ਤੁਮ ਦੇਹੋ ਅਸੀਸਾਂ, ਤੁਮ ਦੇਹੋ ਅਸੀਸਾਂ, ਤੁਮ ਦੇਹੋ ਅਸੀਸਾਂ, ਹਮ ਬੈਠੇ। ਤੁਮ ਦੇਹੋ ਅਸੀਸਾਂ, ਤੁਮ ਦੇਹੋ ਅਸੀਸਾਂ, ਤੁਮ ਦੇਹੋ।
ਕੀਤਾ ਫਰਮਾਨ ਗੁਰਾਂ ਨੇ।
ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਾਧ ਸੰਗਤ ਤੇ ਸਭ ਫਲ ਪਾਏ। ਸਾਧ ਸੰਗਤ ਤੇ ਸਭ ਫਲ ਪਾਏ। ਸਾਧ ਬਲ ਜਾਈ, ਸਤਿਗੁਰ ਕੇ ਬਲ ਜਾਈ। ਸਤਿਗੁਰ ਕੇ ਬਲ ਗੋਬਿੰਦ ਨ ਮਾਨ ਹਰ ਗੋਬਿੰਦ ਨ ਮਾਨ ਹਰ ਗੋਬਿੰਦ ਨ ਮਾਨ ਹਰ ਗੋਬਿੰਦ ਨ ਮਾਨ।
ਸੋਈ ਕੁਸਲ ਜੋ ਪ੍ਰਭ ਜੀਉ ਕਰਨਾ, ਸੋਈ ਕੁਸਲ ਜੋ ਪ੍ਰਭ ਜੀਉ ਕਰਨਾ, ਸੋਈ ਕੁਸਲ ਜੋ ਪ੍ਰਭ
ਸ੍ਰੀ ਅਕਾਲ ਸਾਹਿਬ ਦੀ ਮਹਿਮਾ, ਜਿਹੜਾ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਪਾਤਸ਼ਾਹ ਨੇ, ਗੁਰੂ ਪਿਆਰਿਓ, ਜਿਹੜਾ ਅੱਜ ਆਪਾਂ ਦਿਵਸ ਮਨਾ ਰਹੇ ਹਾਂ, ਉਸੇ ਦੇ ਸੰਬੰਧ ਦੇ ਵਿੱਚ ਹੈ। ਆਓ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਡੇ ਉੱਤੇ ਜਿਹੜੀ ਰਹਿਮਤ ਕੀਤੀ ਹੈ, ਉਹ ਉਸ ਦੀਆਂ ਲਾਈਨਾਂ ਢਾਡੀ ਜਥਾ ਆਇਓ।
ਵਾਹਿਗੁਰੂ, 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 ਵਾਹਿਗੁਰੂ।
ਆਪਣੀ ਨਗਰ ਤੋਂ ਸਾਡੇ ਮਾਤਾ ਜੀ।
ਵਾਹਿਗੁਰੂ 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 ਵਾਹਿਗੁਰੂ।
ਲਓ ਜੀ, ਨਗਰ ਕੀਰਤਨ ਦੇਖ ਕੇ ਆਪਾਂ ਸਾਰਾ ਕਰਕੇ ਦਰਸ਼ਨ, ਹੁਣ ਆਪਾਂ ਚੱਲੇ ਹਾਂ ਵਾਪਸ। ਤੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਤੇ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸ਼ੇਅਰ ਕਰ ਦਿਓ ਵੱਧ ਤੋਂ ਵੱਧ। Thank you, ਧੰਨਵਾਦ।